ਚੋਣਾਂ ਨੇੜੇ ਆ ਗਈਆਂ ਨੇ ਅਤੇ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਪ੍ਰਚਾਰ ਕਰਦਿਆਂ ਵਿਰੋਧੀ ਪਾਰਟੀਆਂ ਤੇ ਟਿੱਪਣੀਆਂ ਜ਼ਿਆਦਾ ਕੀਤੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਨਾਰਥ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਸੁਨੀਲ ਦੱਤੀ ਵੱਲੋਂ ਆਪਣਾ ਚੋਣ ਪ੍ਰਚਾਰ ਕਰਦਿਆਂ ਵਿਰੋਧੀ ਬੀਜੇਪੀ ਦੇ ਉਮੀਦਵਾਰ ਅਨਿਲ ਜੋਸ਼ੀ ਤੇ ਸ਼ਬਦੀ ਹਮਲਾ ਕੀਤਾ ਗਿਆ। ਸੁਨੀਲ ਦੱਤੀ ਨੇ ਅਨਿਲ ਜੋਸ਼ੀ ਨੂੰ ਪੁੱਛਿਆ ਕਿ ਉਹ ਸਿਰਫ ਨਾਰਥ ਹਲਕੇ ਦੇ ਲੋਕਲ ਬਾਡੀ ਮੰਤਰੀ ਨੇ ਜਾਂ ਫਿਰ ਪੂਰੇ ਪੰਜਾਬ ਦੇ ਸਨ। ਉਹਨਾਂ ਇਹ ਵੀ ਕਿਹਾ ਕਿ ਜੋ ਕੰਮ ਅਨਿਲ ਜੋਸ਼ੀ ਵੱਲੋਂ ਕਰਵਾਏ ਗਏ ਨੇ, ਉਹ ਤਾਂ ਇੱਕ ਕਾਉਂਸਲਰ ਵੀ ਕਰਵਾ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜਿੰਨਾ ਕੰਮ ਮੇਅਰ ਰਹਿੰਦਿਆਂ ਉਹਨਾਂ ਵੱਲੋਂ ਕਰਵਾਇਆ ਗਿਆ ਸੀ, ਉਸ ਦੇ ਸਾਹਮਣੇ ਅਨਿਲ ਜੋਸ਼ੀ ਵੱਲੋਂ ਕਰਵਾਇਆ ਗਿਆ ਕੰਮ ਕੁਝ ਵੀ ਨਹੀਂ ਹੈ।
ਸੁਸਾਇਟੀ ਵੱਲੋਂ ਜ਼ਬਰਦਸਤ ਪ੍ਰੋਗਰਾਮ ਹੈ, ਇੱਕ ਲਹਿਰ ਹੈ ਸਾਰੀ ਜੀ, ਇਲਾਕਿਆਂ ਦੇ ਇਲਾਕੇ ਨਾਲ ਚੱਲ ਪਏ ਆ। ਔਰ ਮੈਨੂੰ ਤੇ ਇਹ ਆਵਾਜ਼ ਆ ਰਹੀ ਆ, ਜੋਸ਼ੀ ਸਾਹਿਬ ਦੀ ਜ਼ਮਾਨਤ ਨਾ ਜ਼ਬਤ ਹੋ ਜਾਏ, ਜੋ ਹਾਲਾਤ ਬਣ ਗਏ ਨੇ।
ਜੋਸ਼ੀ ਸਾਹਿਬ ਕਹਿੰਦੇ ਵਿਕਾਸ ਪੁਰਸ਼ ਨੇ, ਉਹਨਾਂ ਵਿਕਾਸ ਬੜਾ ਕਰਾਇਆ ਤੇ ਉਹ
ਸੁਨੀਲ ਦੱਤੀ ਤੋਂ ਵੱਧ ਉਹ ਕਾਉਂਸਲਰ ਲੈਵਲ ਦਾ ਵਿਕਾਸ ਹੈ, ਮੇਰੇ ਨਾਲ ਜਦੋਂ ਮਰਜ਼ੀ ਆ ਜਾਏ। ਇਹ ਜਿਹੜੀ ਟਾਈਲਾਂ ਲਵਾਉਣੀਆਂ, ਇਹ ਕਾਉਂਸਲਰ ਲਵਾਉਂਦਾ। ਇਹਦਾ ਵਿਕਾਸ ਤਦ ਸੀ ਗੱਲ, ਇਹਦਾ ਵੀ ਵਿਕਾਸ ਵਿੱਚ ਰੋਲ ਨਹੀਂ ਹੈ ਜੀ, ਇਹ ਕਾਰਪੋਰੇਸ਼ਨ ਦਾ ਰੋਲ ਹੈ ਡਿਵੈਲਪਮੈਂਟ ਕਰਨੀ। ਇਹਦੇ ਜਿਹੜੇ ਮੁੱਦੇ ਅਸੈਂਬਲੀ 'ਚ ਉਠਾਉਣੇ ਚਾਹੀਦੇ ਸੀ, ਮੋਦੀ ਸਾਹਿਬ ਨੂੰ ਮਿਲ ਕੇ ਪ੍ਰੋਜੈਕਟ ਲਿਆਣੇ ਚਾਹੀਦੇ ਸੀ, ਪੈਕੇਜ ਲਿਆਂਦੇ ਅੰਮ੍ਰਿਤਸਰ ਲਈ, ਉਹ ਕੰਮ ਇਹਦੇ ਬਣਦੇ ਸਨ ਐਮਐਲਏ ਦੇ ਜੀ। ਇਹ ਐਮਐਲਏ ਤੋਂ ਸਿੱਧਾ ਹੀ ਕਾਉਂਸਲਰ ਲੈਵਲ ਤੇ ਆ ਕੇ ਟਾਈਲਾਂ ਵੇਚਣ ਲੱਗ ਪਿਆ, ਹੋਰ ਕੋਈ ਇਹਦੀ ਗੱਲ ਨਹੀਂ ਹੈਗੀ।
ਤੇ ਨਹੀਂ ਆਏ ਜਦੋਂ ਤੇ ਤੁਸੀਂ ਫਾਈਲ ਪੇਪਰ ਫਾਈਲ ਕੀਤੇ ਨੇ ਉਹਨਾਂ ਦੇ ਨਹੀਂ ਨਾਲ ਨਾਲ ਨਹੀਂ ਨਾ ਨਜ਼ਰ ਆਏ, ਮਿਲਦੇ ਤੇ ਹੋਣਗੇ।
ਉਹ ਰੋਜ਼ ਮੈਨੂੰ ਮਿਲਦਾ ਜੀ, ਰੋਜ਼ ਮਿਲਦਾ। ਤੇ ਜੋਸ਼ੀ ਨਾਲ ਨਜ਼ਰ ਆਉਂਦੇ ਬਾਕੀ ਦੇ,
ਨਹੀਂ, ਉਹ ਤੇ ਤੁਹਾਡੀ ਪਾਰਟੀ ਤੋਂ ਬਿਲੋਂਗ ਕਰਦੇ।
ਜੋਸ਼ੀ ਨਾਲ ਜੋਸ਼ੀ ਦੇ ਕਾਉਂਸਲਰ ਨਜ਼ਰ ਆਉਂਦੇ ਆ ਤੇ ਬਸ ਫਿਰ।
ਹਾਂ, ਨਹੀਂ, ਉਹ ਤੇ ਠੀਕ ਹੈ, ਪਰ।